ਆਹ ਹੁੰਦਾ ਸੰਗਤਾਂ ਨੂੰ, ਸੰਗਤਾਂ ਦੀ ਸੇਵਾ ਕਰਨ ਦਾ ਜਜ਼ਬਾ। ਇਹ ਸਿੰਘ ਸੇਵਾ ਕਰਦੇ ਪਏ, ਰੋਹ ਦੀ ਸੇਵਾ ਕਰਦੇ ਪਏ ਆ ਤੇ ਇੱਕੇ ਟਾਈਮ ਦੇ ਵਿੱਚ ਵੇਖੋ ਤਕਰੀਬਨ ਇੱਕ ਪੰਡ ਜਿਹੜੇ ਆ ਗੰਨੇ ਲਾਉਂਦੇ ਆ। ਤੇ ਨਾਲ ਦੀ ਨਾਲ ਤੁਸੀਂ ਵੇਖਿਆ ਜੇ ਵੀ ਕਿਵੇਂ ਕਿੰਨੇ ਸੋਹਣੇ ਤਰੀਕੇ ਨਾਲ ਇਹ ਰੋਹ ਬਣਾ ਰਹੇ ਤੇ ਰੋਹ ਵੇਖੋ ਕਿੰਨੀ ਨਿਕਲਦੀ ਪਈ ਆ। ਇਹ ਹੁਣ ਇੱਕੇ ਵਾਰੀ ਪੰਡ ਜਾਊਗੀ ਸਾਰੀ ਵਿੱਚ। ਆ ਵੇਖੋ ਤੇ ਰੋਹ ਵੇਖੋ ਕਿੰਨੀ ਆਉਂਦੀ ਆ। ਵਾਹ ਜਵਾਨੋ, ਬਹੁਤ ਵਧੀਆ, ਤੁਸੀਂ ਗੁਰੂ ਘਰ ਆਣ ਕੇ ਸੇਵਾ ਕਰਦੇ ਜੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਸੰਗਤਾਂ ਦੀ ਸੇਵਾ ਕਰਦੇ ਜੇ। ਤੇ ਟਰੈਕਟਰ ਵੇਖੋ ਜੋ ਚੱਲਦਾ ਤੇ ਪੂਰੀ ਪੰਡ ਹੀ ਖਿੱਚੀ ਜਾਂਦੀ ਆ। ਪੂਰਾ ਜ਼ੋਰ ਲੱਗਦਾ ਟਰੈਕਟਰ ਦਾ, ਪੂਰਾ ਜ਼ੋਰ ਆ। ਪੂਰੀ ਬਾਗ ਪੈ ਜਾਂਦੀ ਵੇਖੋ, ਐ ਬੰਦ ਹੋਣ ਤੱਕ ਜਾਂਦਾ ਤੇ ਰੋਹ ਹੀ ਰੋਹ ਹੋਈ ਜਾਂਦੀ ਆ। ਇਹ ਸੇਵਾ ਕਰਨ ਦਾ ਜਜ਼ਬਾ ਹੈ, ਜਿਹੜੇ ਸੰਗਤਾਂ ਦੀ ਸੇਵਾ ਕਰਦੇ ਤੇ ਰੋਹ ਦੀ ਲੰਗਰ ਲਾਇਆ ਹੈ ਵੀਰਾਂ ਨੇ। ਆ ਵੇਖੋ, ਸਾਰੀ ਪੰਡ ਹੀ ਜਾਊਗੀ ਵਿੱਚ ਦੀ ਵਿੱਚ। ਤੇ ਰੋਹ ਵੇਖੋ ਕਿੰਨੀ ਵਧੀਆ ਛਾਣ ਛਾਣ ਕੇ ਸੰਗਤਾਂ ਨੂੰ ਪਿਆ ਰਹੇ ਆ। ਤੇ ਇਧਰ ਨਾਲ ਸਾਹਮਣੇ ਉੱਥੇ ਰੋਹ ਦਾ ਲੰਗਰ ਲਾਇਆ ਆ। ਤੇ ਪੰਡ ਇੱਕੇ ਵਾਰੀ ਜਾਣੀ ਵਿੱਚ। ਕਿਆ ਗੱਲਬਾਤ ਹੈ ਯਾਰ, ਬਹੁਤ ਵਧੀਆ ਉਪਰਾਲਾ ਤੁਹਾਡਾ ਵੀਰ, ਮਨ ਖੁਸ਼ ਹੋ ਗਿਆ। ਬਹੁਤ ਵਧੀਆ ਕੰਮ ਕਰਦੇ ਪਏ ਆ। ਆਮ ਘਰਾੜਿਆਂ ਦੇ ਵਿੱਚ ਇੱਕ ਇੱਕ ਦੋ ਦੋ ਗੰਨੇ ਲੱਗਦੇ ਨੇ, ਇਧਰ ਵੇਖੋ ਪੂਰੀ ਪੰਡ ਦੀ ਪੰਡ ਹੀ ਵਿੱਚ ਜਾਂਦੀ ਪਈ ਆ। ਸ਼ਹੀਦਾਂ ਦੀ ਧਰਤੀ ਤੇ ਆਏ ਆ ਭੂਰੇ ਪਿੰਡ ਤੋਂ, ਅੰਮ੍ਰਿਤਸਰ ਜ਼ਿਲ੍ਹੇ ਤੋਂ, ਜਿਨ੍ਹਾਂ ਨੇ ਲਾਇਆ ਹੈ ਰੋਹ ਦਾ ਲੰਗਰ। ਇਹ ਵੀਰਾਂ ਨੇ ਗੁਰੂ ਘਰ ਦੇ ਵਿੱਚ ਆਣ ਕੇ, ਭੂਰੇ ਗਿੱਲ ਪਿੰਡ ਤੋਂ ਆਣ ਕੇ ਰੋਹ ਦਾ ਲੰਗਰ ਲਾਇਆ। ਵੇਖੋ ਸੰਗਤ ਕਿੰਨੀ ਜ਼ਿਆਦਾ ਸੇਵਾ ਕਰਦੀ ਪਈ, ਪਿਆਰ ਨਾਲ ਸੇਵਾ। ਰੋਹ ਦਾ ਲੰਗਰ ਲੱਗਿਆ ਆ ਤੇ ਬਹੁਤ ਜ਼ਿਆਦਾ ਗੰਨੇ ਵੀ ਲੈ ਕੇ ਆਏ ਟਰਾਲੀਆਂ ਦੇ ਵਿੱਚ ਭਰ ਭਰ ਕੇ। ਤੇ ਉਧਰਲੇ ਬੰਨੇ ਸੇਵਾ ਚੱਲਦੀ ਪਈ, ਬਰਤਨ ਸਾਫ਼ ਕਰਦੇ ਆ, ਇੱਧਰ ਰੋਹ ਵਰਤਾ ਰਹੇ ਨੇ। ਇਹ ਵੀਰ ਗੁਰੂ ਘਰ ਦੇ ਵਿੱਚ ਆ ਕੇ ਬਹੁਤ ਮਨੋਂ ਤਨ ਮਨ ਦੇ ਨਾਲ ਸੇਵਾ ਕਰਦੇ ਪਏ ਆ ਵੀਰ ਆ ਕੇ। ਵੇਖੋ ਕਿੱਦਾਂ ਗੁਰੂ ਘਰੇ ਆ ਕੇ ਸੇਵਾ ਹੁੰਦੀ ਹੈ। ਤੇ ਮਾਝੇ ਵਾਲਿਆਂ ਤੋਂ ਸਿੱਖਿਆ ਜਾਂਦਾ ਵੀ ਗੁਰੂ ਘਰਾਂ ਦੇ ਵਿੱਚ ਆ ਕੇ ਕਿਵੇਂ ਸੇਵਾ ਹੁੰਦੀ ਹੈ। ਕਰੀ ਜਾਂਦੇ ਸੇਵਾ ਵਾਹਿਗੁਰੂ ਜੀ। ਚਲੋ ਲੁੱਟ ਲਓ ਸੇਵਾ, ਤੁਹਾਡੇ ਕਰਮਾਂ 'ਚ ਆ, ਲੁੱਟ ਲਓ। ਇੱਧਰ ਉਹ ਉਧਰਲੇ ਬੰਨੇ ਕੱਢਦੇ ਪਏ ਰੋਹ, ਟਰੈਕਟਰ ਤੇ ਲਾਇਆ ਇਹਨਾਂ ਘਰਾੜਾ, ਤੇ ਜਿਹੜਾ ਕਿ ਤੁਸੀਂ ਬਹੁਤ ਘੱਟ ਐਵੇਂ ਦੇ ਘਰਾੜੇ ਵੇਖੇ ਹੋਣਗੇ।